ਗੁੱਡੀ ਸਿਖਰਾਂ ਤੇ ਜੱਟ ਦੀ, ਉੱਤੋਂ ਜੱਟ ਤੂੜਾ ਪੱਟ ਨੀ। ਵੇਖ ਦੁਨੀਆ ਏ ਮੱਚਦੀ, ਚਾਲ ਪੜ ਜਾਂਦਾ ਅੱਖ ਦੀ। ਗੁੱਡੀ ਸਿਖਰਾਂ ਤੇ ਜੱਟ ਦੀ, ਉੱਤੋਂ ਜੱਟ ਤੂੜਾ ਪੱਟ ਨੀ। ਵੇਖ ਦੁਨੀਆ ਏ ਮੱਚਦੀ, ਚਾਲ ਪੜ ਜਾਂਦਾ ਅੱਖ ਦੀ। ਵੇਖ ਦੁਨੀਆ ਏ ਮੱਚਦੀ, ਮਚਾਉਣੀ ਜੇ ਹੋਰ ਐ। ਵੱਖਰਾ ਸਟਾਈਲ ਬੀਬਾ, ਵੱਖਰੀ ਜੀ ਤੋਰ ਐ ਨੀ। ਵੱਸੋਂ ਬਾਹਰ ਚੱਲਦੇ ਨੀ, ਸਾਡੀ ਗੱਲ ਹੋਰ ਐ ਨੀ। ਚੌਵੀ ਸੱਤ ਚਿੱਲ ਮੋਡ ਰਹਿੰਦੀ, ਸਾਨੂੰ ਲੋੜ ਐ ਨੀ। ਅੱਜ ਜਿਹਨੇ ਆਉਣਾ ਆ ਕੇ ਵੈਰ ਪਾ ਕੇ ਦੇਖੇ, ਉਹ ਗਿਣਤੀ ਨਾ ਕੋਈ ਅੱਗੇ ਹੱਡ ਕਿੰਨੇ ਸੇਕੇ। ਰੱਬ ਨੇ ਤਾਂ ਹੀ ਕੁਝ ਲਿਖਿਆ ਏ ਲੇਖੇ, ਸ਼ਕਲੋਂ ਸ਼ਰੀਫ ਜਾਣੀ ਨਾ ਤੂੰ ਘੱਟ ਨੀ। ਗੁੱਡੀ ਸਿਖਰਾਂ ਤੇ ਜੱਟ ਦੀ, ਉੱਤੋਂ ਜੱਟ ਤੂੜਾ ਪੱਟ ਨੀ। ਵੇਖ ਦੁਨੀਆ ਏ ਮੱਚਦੀ, ਚਾਲ ਪੜ ਜਾਂਦਾ ਅੱਖ ਦੀ। ਗੁੱਡੀ ਸਿਖਰਾਂ ਤੇ ਜੱਟ ਦੀ, ਉੱਤੋਂ।